ਸਿੱਖ ਧਰਮ ਦੀ ਹਰ ਗਤੀਵਿਦਿ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰਿਓ, ਡਾਕਟਰਾਂ ਨੂੰ ਰੱਬ ਦਾ ਦੂਜਾ ਰੂਪ ਕਿਹਾ ਜਾਂਦਾ ਹੈ, ਪਰ ਅੱਜ ਕੱਲ੍ਹ ਕਈ ਨਿੱਜੀ ਹਸਪਤਾਲ ਅਜਿਹੇ ਨੇ ਜੋ ਚੱਲ ਤਾਂ ਹਸਪਤਾਲਾਂ ਦੇ ਨਾਮ ਤੇ ਰਹੇ ਨੇ, ਪਰ ਚੱਲਦੇ ਫਿਰਦੇ ਬੁੱਚੜਖਾਨੇ ਨੇ, ਜਿੱਥੇ ਮਰੀਜ਼ ਆਂਦੇ ਤਾਂ ਨੇ ਇਲਾਜ ਕਰਵਾਉਣ ਵਾਸਤੇ, ਪਰ ਉਹ ਮਰੀਜ਼ਾਂ ਨੂੰ ਹਲਾਲ ਕਰਨ ਤੋਂ ਬਾਜ਼ ਨਹੀਂ ਆਂਦੇ। ਬਠਿੰਡਾ ਦੇ ਇੱਕ ਅਜਿਹੇ ਹੀ ਨਿੱਜੀ ਹਸਪਤਾਲ ਦਾ ਭਾਂਡਾ ਫੋੜ ਕੀਤਾ Lakha Sidhana ਨੇ, ਜਿੱਥੇ ਉਹਨਾਂ ਨੇ ਸਰੇਆਮ live ਹੋ ਕੇ ਵਿਖਾਇਆ ਕਿ ਕਿਸ ਤਰੀਕੇ ਨਾਲ ਵੱਡੇ ਨਿੱਜੀ ਹਸਪਤਾਲ ਗਰੀਬਾਂ ਦੀ ਛਿੱਲ ਲਾਉਂਦੇ ਨੇ, ਲੱਖਾਂ ਰੁਪਈਆ ਐਂਠਦੇ ਨੇ ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਜਿਉਂਦਾ ਹੋਵੇ ਕੋਈ ਮਰਦਾ ਹੋਵੇ।
ਕਾਰਨਾਂ ਕਰਕੇ ਛੱਡਤਾ।
ਹੈਲੋ। ਇਹ ਤਾਂ ਮੈਂ ਮੈਂ ਇੰਨਾ ਨਹੀਂ ਕੁਛ
ਨਹੀਂ, ਤੁਸੀਂ ਇੱਕ ਮਿੰਟ ਮੈਨੂੰ ਦੱਸੋ ਵੀ ਮੈਂ ਤੁਹਾਡੇ ਕੋਲੇ ਆਇਆ ਹਨਾ, ਮੈਂ ਆ ਕੇ ਤੁਹਾਨੂੰ ਦੱਸਿਆ ਵੀ ਮੈਂ ਫਲਾਨਾ ਬੰਦਾ ਜੀ, ਮੇਰਾ ਆਹ ਕੁਛ ਹੈ ਹਨਾ, ਤੁਸੀਂ ਪਤਾ ਕੀਤਾ, ਪਤਾ ਨਹੀਂ ਨਾ ਪਤਾ ਕੀਤਾ। ਉਦੋਂ ਬਾਅਦ ਤੁਸੀਂ ਕਹਤਾ ਵੀ ਸਵਾ ਲੱਖ ਰੁਪਏ ਘਟਾਤਾ, ਸਵਾ ਲੱਖ ਤੁਸੀਂ ਜੇਬ ਚੋਂ ਲੱਖ ਰੁਪਏ ਤੁਸੀਂ ਜੇਬ ਚੋਂ ਪਾਤਾ, ਇਹ ਤਾਂ ਹੈ ਨਹੀਂ ਵੀ ਤੁਸੀਂ ਜੇਬ ਚੋਂ ਪੈਸੇ ਪਾਤੇ।
ਹੂੰ ਨਹੀਂ ਨਹੀਂ ਇੱਕ ਮਿੰਟ। ਠੀਕ ਹੈ।
ਮੈਂ ਤੁਹਾਨੂੰ ਸਿਰਫ ਦੁਬਾਰਾ ਫਿਰ ਇਸ ਗੱਲ ਲਈ ਕਹਿਣ ਆਇਆ ਕਿ ਉਹ ਪ੍ਰਮਾਤਮਾ ਤੋਂ ਡਰੋ, ਮਾੜਾ ਮੋਟਾ ਇਨਸਾਨੀਅਤ ਰੱਖੋ। ਇੱਥੇ ਜਾਣਾ ਸਭ ਨਹੀਂ ਹੈ ਤੇ ਬਿਮਾਰ ਸਾਰਿਆਂ ਨਹੀਂ ਹੋਣਾ। ਜਿੱਦੇ ਤੁਸੀਂ ਬੰਦਾ ਦਾਖਲ ਕੀਤਾ, ਖੜਾ ਮੁੰਡਾ ਕੋਲੇ, ਇਹਨਾਂ ਨੂੰ ਕਿਹਾ ਸੀ ਵੀ ਸੱਤਰ ਹਜ਼ਾਰ ਰੁਪਈਆ ਸਾਡਾ ਤੁਹਾਡਾ ਲੱਗੂਗਾ ਆਪਰੇਸ਼ਨ ਤੇ, ਤੇ ਤੁਹਾਡਾ ਲੱਖ ਡੇਢ ਲੱਖ ਰੁਪਈਆ ਖਰਚਾ ਆਊਗਾ। ਆਹ ਖੜਾ ਮੂੰਹ ਤੇ ਇਹਨਾਂ ਨਾਲ ਗੱਲ ਕਰੋ, ਕਿਹਾ ਕਿ ਨਹੀਂ ਕਿਹਾ? ਚੱਕ ਕੇ ਸਵਾ ਪੰਜ ਲੱਖ ਰੁਪਈਆ ਬਿੱਲ ਬਣਾ ਤਾ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਤੁਸੀਂ ਤਾਂ ਹੈ ਹੀ ਨਹੀਂ ਸੀ ਰਾਤ ਦੇ ਟਾਈਮ ਤੇ, ਡਾਕਟਰ ਸਾਹਿਬ ਦੂਜੇ ਸੀ,
ਜਿਹੜੀ ਡਾਕਟਰਨੀ ਨੇ ਗੱਲ ਕੀਤੀ ਕਿਹੜੀ ਸੀ ਉਹ ਮੈਡਮ?
Madam Ruby madam.
ਹੁਣ ਜੇ ਮੰਨ ਲਓ ਚਲੋ ਸਾਡੇ ਕੋਲ ਨਾ ਪਹੁੰਚ ਕਰਦੇ, ਤੁਸੀਂ ਥੋੜੀ ਛੱਡਣ ਲੱਗੇ ਸੀ ਪੈਸੇ, ਤੁਸੀਂ ਤਾਂ ਪੰਜ ਹਜ਼ਾਰ ਵੀ ਨਹੀਂ ਛੱਡਣਾ ਸੀ, ਪੰਜ ਛੱਡਦੇ ਦਸ ਛੱਡ ਦਿੰਦੇ।
ਇਹ ਤਾਂ ਰੱਬ ਜਾਣਦਾ ਜੀ।
ਨਹੀਂ, ਫਿਰ ਤੁਸੀਂ ਇੰਨਾ ਤਾਂ ਦੱਸ ਸਕਦੇ ਹੋ ਵੀ ਇਹ ਤੁਸੀਂ ਲੱਖ ਸਵਾ ਲੱਖ ਜੇਬ ਚੋਂ ਪਾਤਾ ਜਾਂ ਤੁਸੀਂ ਘਾਟਾ ਖਾ ਲਿਆ। ਜੇ ਮੈਂ ਗਲਤ ਸੀ, ਮੈਂ ਨਹੀਂ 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 ਜੇ ਮੈਂ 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 ਗਲਤ ਸੀ ਨਾ, ਮੈਂ ਗਲਤ ਸੀ ਤਾਂ ਤੁਸੀਂ, ਮੈਂ ਤੁਹਾਨੂੰ ਸਵੇਰੇ ਗੱਲ, ਮੇਰੀ ਗੱਲ ਸੁਣੋ, ਮੈਂ ਸਵੇਰੇ ਆ ਕੇ ਤੁਹਾਨੂੰ ਗੱਲ ਕਹੀ ਸੀ ਮੈਂ ਫਲਾਨਾ ਬੰਦਾ, ਜੇ ਤੁਸੀਂ ਮੈਨੂੰ ਉਹ ਪਹਿਲਾਂ ਤਾਂ ਮੈਨੂੰ ਉਹ ਦਿਖਾਓ, ਮੈਂ ਤੁਹਾਨੂੰ ਬਾਰ-ਬਾਰ ਦਸ ਵਾਰੀ ਮੰਗ ਰਿਹਾ, ਮੈਂ ਕਿਹਾ ਮੈਨੂੰ ਜਿਹੜਾ ਤੁਹਾਡੇ ਕੋਲੋਂ ਫਰਲਾ ਬਣਾਇਆ ਹੋਇਆ ਬਿੱਲ ਦਾ ਵੀ ਆਹ ਉੱਨੀ ਹਜ਼ਾਰ ਰੁਪਇਆ ਜੀ ਗਲ 'ਚ ਪੈਪ ਪਾਈ ਜੀ, ਆਹ ਇਹਦੀ ਦਸ ਹਜ਼ਾਰ ਫਿਜ਼ੀਓਥੈਰੇਪੀ ਕਰਾਈ ਜੀ, ਉਹ ਤੁਸੀਂ ਮੈਨੂੰ ਦਿਖਾ ਨਹੀਂ ਰਹੇ, ਕਿੱਥੇ ਦੱਸੋ?
ਅਸੀਂ ਰਿਆਇਤ ਕਰਤੀ ਤੁਹਾਡੇ ਕਹਿਣ ਤੇ ਕਰਤੀ, ਮਾੜੀ ਗੱਲ ਕਰਤੀ। ਜੇ ਤੁਹਾਡੇ ਕਹਿਣ, ਮੇਰੀ ਗੱਲ ਸੁਣੋ, ਤੁਹਾਨੂੰ ਪੂਰਾ ਬਿੱਲ ਮਿਲੂਗਾ। ਮੈਂ ਹੁਣ ਵੀ ਕਹਿ ਰਿਹਾ, ਤੁਹਾਨੂੰ ਸਾਰਾ ਬਿੱਲ ਦੇਵਾਂਗੇ।
ਨਹੀਂ, ਜਿਹੜਾ ਤੁਸੀਂ ਮੈਨੂੰ ਤੜਕੇ ਦਿਖਾ ਰਹੇ ਸੀ ਸਾਰਾ ਲਿਖਿਆ ਹੋਇਆ ਤੁਹਾਡੇ ਕੋਲੇ, ਉਹ ਕਿੱਥੇ ਆ?
ਹਾਂਜੀ ਹਾਂਜੀ। ਉਹ ਉਹ ਤਾਂ ਹੁਣ ਸਾਡੀ ਫਾਈਲ 'ਚ ਚਲਾ ਗਿਆ। ਠੀਕ ਹੈ ਜੀ। ਉਹ ਅਸੀਂ ਤੁਹਾਨੂੰ ਪੂਰਾ ਪ੍ਰੋਪਰ ਬਿੱਲ ਦੇਵਾਂਗੇ।
ਪ੍ਰੋਪਰ ਤੁਹਾਨੂੰ ਬਿੱਲ ਮਿਲੂਗਾ, ਅਸੀਂ ਤਾਂ ਬਿਲਕੁਲ ਮਨਾ ਨਹੀਂ ਕਰਦੇ ਬਿੱਲ ਦੇਣ।
ਇਹ ਇਹ ਲੁੱਟ ਨਾ ਕਰੋ, ਪ੍ਰਮਾਤਮਾ ਤੋਂ ਡਰੋ।
ਚਲੋ ਜੀ,
ਡਾਕਟਰੀ ਪੇਸ਼ਾ ਇੱਕ ਸੇਵਾ ਵਜੋਂ ਨਿਭਾਇਆ ਜਾਂਦਾ ਹੈ।
ਅਸੀਂ ਆਪਣੇ ਵੱਲੋਂ ਬੈਸਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਬੈਸਟ ਇਲਾਜ ਹੋਇਆ, ਪੇਸ਼ੈਂਟ ਠੀਕ ਹੋ ਰਿਹਾ, ਇਹ ਗੱਲ ਹੈਗੀ ਹੈ, ਤੇ ਨਾਲੇ ਰਿਆਇਤ ਵੀ ਕੀਤੀ ਹੈ। ਤੁਸੀਂ ਕਿਹਾ ਜੀ ਪੂਅਰ ਪੇਸ਼ੈਂਟ ਹੈ, ਅਸੀਂ ਪੂਰੀ ਰਿਆਇਤ ਕੀਤੀ ਹੈ।
ਨਹੀਂ ਰਿਆਇਤ ਤੁਸੀਂ ਨਹੀਂ, ਅਸੀਂ ਕੋਈ ਭਿਖਾਰੀ ਨਹੀਂ।
ਰਿਆਇਤ ਨੂੰ ਅਗਰ ਤੁਸੀਂ ਹੁਣ ਪੁੱਛਦੇ ਹੋ ਵੀ ਕਿੱਥੋਂ ਛੱਡਤਾ ਕਿਵੇਂ, ਅਸੀਂ ਰਿਆਇਤ ਕੀਤੀ ਹੈ, ਡਿਸਕਾਊਂਟ ਕੀਤਾ ਕਿਉਂਕਿ ਪੇਸ਼ੈਂਟ ਪੂਅਰ ਸੀਗਾ, ਪੇਸ਼ੈਂਟ ਪੂਅਰ ਸੀਗਾ।
ਨਹੀਂ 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 ਅਸੀਂ ਭਿਖਾਰੀ ਨਹੀਂ ਵੀ ਤੁਸੀਂ ਲੱਖ ਰੁਪਇਆ ਛੱਡ ਦਿਓਗੇ। ਜੇ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਗੱਲ ਕਹੀ ਸੀ, ਮੈਂ ਕਿਹਾ ਤੁਸੀਂ ਪੁਲਿਸ ਬੁਲਾ ਸਕਦੇ ਹੋ, ਤੁਸੀਂ ਕੋਈ ਹੋਰ ਆਪਦਾ ਅਧਿਕਾਰੀ ਬੁਲਾ ਸਕਦੇ ਹੋ, ਤੁਸੀਂ ਕੋਈ ਆਪਦਾ ਜਿਹੜੀ ਮੈਨੇਜਮੈਂਟ ਆ ਉਹਨੂੰ ਬੁਲਾ ਸਕਦੇ ਹੋ।
ਤੁਸੀਂ ਆ ਕੇ ਕਿਹਾ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਕੀਤੀ, ਨਾ ਮੈਨੂੰ ਕੋਈ ਲੋੜ ਇਹੋ ਜਿਹੀ ਮਹਿਸੂਸ ਹੋਈ ਹੈ, ਨਾ ਇਹੋ ਜਿਹੀ ਕੋਈ ਆਪਣੀ ਗੱਲ ਹੋਈ ਹੈ।
ਜੇ ਤੁਸੀਂ ਨਹੀਂ ਨਹੀਂ ਗੱਲ ਤਾਂ ਸੁਣੋ ਨਾ, ਗੱਲ ਨਹੀਂ ਨਹੀਂ ਯਾਰ ਗੱਲ ਤਾਂ ਸੁਣ ਲਓ ਮੇਰੀ। ਜੇ ਤੁਹਾਨੂੰ ਜੇ ਤੁਸੀਂ ਸਹੀ ਹੁੰਦੇ ਤਾਂ ਤੁਸੀਂ ਮੈਨੂੰ ਉਹਦੀ ਰੋਕਦੇ ਵੀ ਤੂੰ ਕੌਣ ਆ ਬਈ ਓਏ, ਤੂੰ ਸਾਨੂੰ ਕਿਵੇਂ ਬੋਲ ਸਕਦਾ? ਅਸੀਂ ਆਪਦੀ ਗੱਲ ਸਹੀ, ਅਸੀਂ ਇਲਾਜ ਕੀਤਾ, ਸਹੀ ਕੀਤਾ।
ਬਿਲਕੁਲ ਕੀਤਾ, ਮੈਂ ਹੁਣ ਵੀ ਕਹਿੰਦਾ, ਕਦੋਂ ਕਿਹਾ ਤੁਹਾਨੂੰ, ਔਰ ਇਹ ਇਹਨਾਂ ਨੂੰ ਵੀ ਪਤਾ ਹੈ, ਇਹਨਾਂ ਨੂੰ ਵੀ ਪਤਾ ਹੈ, ਡਿਸਕਾਊਂਟ ਕੀਤਾ ਹੈ।
ਤੇ ਫਿਰ ਤੁਸੀਂ ਇਹ ਲੱਖ ਸਵਾ ਲੱਖ ਰੁਪਏ ਕਿੱਥੋਂ ਛੱਡਤਾ?
ਮੈਨੂੰ ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਮੇਰੀ ਇੱਕ ਮਿੰਟ ਗੱਲ ਸੁਣ ਲਓ।
ਜਿੱਦੇ ਤੁਸੀਂ ਦਾਖਲ ਕਰਦੇ ਹੋ ਨਾ ਮਰੀਜ਼, ਜਿੱਦੇ ਮਰੀਜ਼ ਦਾਖਲ ਕਰਦੇ ਹੋ,
ਮੈਨੂੰ ਮੇਅਰ ਸਾਹਿਬ ਦਾ ਵੀ ਫੋਨ ਆਇਆ, ਮੈਂ ਤੁਹਾਨੂੰ ਕਿਹਾ ਵੀ ਹੈ, ਮੇਅਰ ਸਾਹਿਬ ਨਾਲ ਮੇਰੀ ਇਹਨਾਂ ਨੂੰ ਪੁੱਛੋ,
ਮੇਅਰ, ਤੁਸੀਂ ਮੇਅਰ ਤੋਂ ਫੋਨ ਕਰਾਇਆ।
ਮੈਂ ਮੇਅਰ ਤੋਂ, ਮੇਰੀ ਗੱਲ ਸੁਣੋ ਜੀ, ਪਹਿਲਾਂ ਜਦੋਂ
ਹਾਂ
ਮੇਅਰ ਸਾਹਿਬ ਤੋਂ ਵੀ ਇਹਨਾਂ ਨੇ ਫੋਨ ਕਰਾਇਆ।
ਅਸੀਂ ਮੇਅਰ ਸਾਹਿਬ ਤੋਂ ਫੋਨ ਕਰਾਇਆ, ਛੋਟੀ ਜੀ ਗੱਲ ਹੈ,
ਹਾਂਜੀ,
ਹਾਂ
ਪਹਿਲਾਂ ਅਸੀਂ ਮੇਅਰ ਸਾਹਿਬ ਤੋਂ ਫੋਨ ਕਰਾਇਆ, ਫਿਰ ਮੈਂ ਰੋਜੀ ਬਰਕੰਦੀ ਜੀ ਤੋਂ ਫੋਨ ਕਰਵਾਇਆ, ਫਿਰ ਮੈਂ ਇੱਕ ਦੋ ਜਣਾਂ ਤੋਂ ਹੋਰ ਫੋਨ ਕਰਵਾਇਆ,
ਹਾਂ
ਹੂੰ
ਫਿਰ ਇੱਥੋਂ ਗ੍ਰੰਥੀ, ਗੁਰਦੁਆਰੇ ਦੇ ਗ੍ਰੰਥੀ ਇੱਥੇ ਚੱਲ ਕੇ ਆਏ।
ਹੂੰ
ਹਾਂ,
ਉਹ ਸੁਬਾਹ ਦੇ ਇੱਥੇ ਬੈਠੇ, ਸਾਰੀ ਗੱਲਬਾਤ ਕੀਤੀ। ਇਹਨਾਂ ਨੇ ਕਿਹਾ ਵੀ ਨਹੀਂ, ਅਸੀਂ ਪੂਰੇ ਪੈਸੇ ਲਵਾਂਗੇ। ਕਰ ਕਰਾ, ਇੱਕ ਮਿੰਟ, ਇੱਕ ਮਿੰਟ, ਕਰ ਕਰਾ ਕੇ ਫਿਰ ਇਹਨਾਂ ਨੇ ਤੀਹ ਹਜ਼ਾਰ ਰੁਪਏ ਸਾਨੂੰ ਡਿਸਕਾਊਂਟ ਕਰਨਾ, ਮੈਂ ਤੀਹ ਹਜ਼ਾਰ ਰੁਪਏ ਛੱਡ ਦਿੰਦਾ, ਬਾਕੀ
ਨਹੀਂ ਨਹੀਂ, ਗਲਤ ਗੱਲ, ਗਲਤ ਗੱਲ ਕਰ ਰਹੇ ਹੋ ਤੁਸੀਂ।
ਹੂੰ ਤੇ ਤੁਹਾਨੂੰ ਬੋਲ, ਇੱਕ ਮਿੰਟ ਇੱਕ ਮਿੰਟ, ਤੁਹਾਨੂੰ ਬੋਲੇ
ਪੇਮੈਂਟ ਤੁਸੀਂ ਜਮ੍ਹਾਂ ਕਰਵਾ ਦਿਓ। ਉਦੋਂ ਬਾਅਦ ਮੈਂ ਤੁਹਾਨੂੰ ਫੋਨ ਕੀਤਾ,
ਨਹੀਂ ਨਹੀਂ
ਕੀ ਸੀ ਇਹ ਵੀ ਦੱਸ ਦਿਓ ਵੀ ਇਹਦਾ ਮਰੀਜ਼ ਚੱਕ ਕੇ ਬਾਹਰ ਲੈ ਜਾਓ।
ਮੈਨੂੰ ਨਹੀਂ ਬੋਲੇ ਸੀ, ਮੰਮੀ ਨੂੰ ਬੋਲੇ ਸੀ। ਕਹਿੰਦੇ ਜੇ ਸ਼ਾਮ ਨੂੰ ਪੰਜ ਵਜੇ ਤੱਕ ਪੇਮੈਂਟ ਨਾ ਹੋਈ, ਮੈਂ ਕਹਿੰਦਾ ਮਰੀਜ਼ ਦਾ ਟ੍ਰੀਟਮੈਂਟ ਬੰਦ ਕਰ ਦੂੰਗਾ, ਮੈਂ ਮਰੀਜ਼ ਨੂੰ ਬਾਹਰ ਕੱਢ ਦੂੰਗਾ।
ਦੱਸੋ, ਇਹ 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 ਇਨਸਾਨੀਅਤ ਹੈ?
ਸਰ, ਮੇਰੀ ਇੱਕ ਮਿੰਟ ਗੱਲ ਸੁਣੋ, ਬਿਲਕੁਲ ਗਲਤ, ਬਿਲਕੁਲ ਝੂਠ ਬੋਲ ਰਹੇ ਨੇ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਗੱਲ ਨਹੀਂ ਹੋਈ ਇਹੋ ਜਿਹੀ, ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ।
ਮੈਂ ਮੰਮੀ ਨੂੰ ਬੁਲਾ ਲੈਂਦਾ ਇੱਥੇ, ਜਿਨ੍ਹਾਂ ਨੂੰ ਲੇਡੀਜ਼ ਨੂੰ ਕਿਹਾ। ਫਿਰ ਇੱਕ ਮਿੰਟ, ਜੇ ਤੁਸੀਂ ਮੈਨੂੰ ਤੀਹ ਹਜ਼ਾਰ ਛੱਡਤਾ ਸੀ, ਫਿਰ ਬਾਈ ਦੇ ਆਉਣ ਤੇ ਡੇਢ ਲੱਖ ਕਿਵੇਂ ਛੱਡਤਾ?
ਹੁਣ ਤੇ ਛੱਡੋ, ਉਹ ਚਲੋ ਚਲੋ ਚਲੋ, ਮੈਂ ਲੱਖ ਛੱਡਤਾ ਸਵਾ, ਅਸੀਂ ਰਿਕਾਰਡਿੰਗ ਵੀ ਕਰਾਂਗੇ, ਅਸੀਂ ਤੁਹਾਡਾ ਜਲੂਸ ਵੀ ਕੱਢਾਂਗੇ ਵੀ ਕਿਵੇਂ ਲੁੱਟ ਕਰਦੇ ਹਸਪਤਾਲਾਂ ਵਾਲੇ।
ਡੇਢ ਲੱਖ ਛੱਡਿਆ ਵੀ ਨਹੀਂ ਹੈਗਾ, ਡੇਢ ਲੱਖ ਵਾਲੀ ਕੋਈ ਛੱਡਣ ਵਾਲੀ ਗੱਲ ਵੀ ਨਹੀਂ ਹੋਈ। ਐਵੇਂ ਤੁਸੀਂ ਜਾਣ ਬੁੱਝ ਕੇ ਇੱਕ ਰਿਕਾਰਡਿੰਗ ਦੇ ਕਰਕੇ ਤੁਸੀਂ ਉਹ ਕਰਨ ਕਰਨ ਲੱਗੇ। ਜੇ ਜੇ ਇੰਨਾ ਰਿਆਇਤ ਕਰਕੇ ਵੀ ਅਗਰ ਇਹੀ ਤੁਹਾਡੀ ਹੈਗੀ ਹੈ ਮੇਰੇ ਨਾਲ,
ਨਹੀਂ ਨਹੀਂ, ਮੈਂ ਤੁਹਾਨੂੰ ਸਵੇਰੇ ਕਹਿੰਦਾ ਸੀ, ਮੈਂ ਕਿਹਾ ਮੈਂ ਚੱਕ ਕੇ ਲਿਜਾਊਂ ਮਰੀਜ਼, ਪੰਜੀ ਨਹੀਂ ਦਿੰਦਾ, ਮੈਂ ਲੈ ਵੀ ਜਾਂਦਾ। ਇਹ ਇਹ ਨਹੀਂ ਸਿਲਾ ਕਰਾ ਦੇਣਾ,
ਅਗਰ ਇਹੀ ਸਿਲਾ ਦੇਣਾ ਨਾ ਤੁਸੀਂ, ਜੇ ਇਹੀ ਅਗਰ
ਸਿਲਾ ਨਹੀਂ ਸਰ, ਮੈਂ ਕੋਈ ਸਿਲਾ ਨਹੀਂ ਦਿੱਤਾ,
ਸਿਲਾ ਕਰਾ।
ਰਿਜ਼ਲਟ ਨਿਕਲਣਾ ਹੈ,
ਤੁਹਾਡੇ ਗੱਲ ਸੁਣੋ, ਤੁਹਾਡੇ ਖੜ ਜਾ ਇੱਕ ਮਿੰਟ ਯਾਰ, ਪੰਦਰਾਂ ਦਿਨ ਪਹਿਲਾਂ ਐਸੇ ਹਸਪਤਾਲ ਚ ਰੌਲਾ ਪਿਆ, ਉਹ ਬੰਦੇ ਵੀ ਮੇਰੇ ਕੋਲ ਗਏ ਸੀ, ਮੈਂ ਉਹ ਗੱਲ ਕੋਲੋਂ ਬਾਹਰ ਸੀ।
ਮੈਂ ਸਿਲਾ ਕਿਸੇ ਗੱਲ ਦਾ ਨਹੀਂ ਦਿੱਤਾ, ਮੈਂ ਕਿਸੇ ਗੱਲ ਦਾ
ਤੁਸੀਂ ਜਿਹੜੇ ਬੰਦੇ ਨੂੰ ਪੈਕੇਜ ਦਿੱਤਾ ਸੀਗਾ ਸਟੰਟ ਦਾ ਸਵਾ ਲੱਖ ਰੁਪਏ ਦਾ, ਤੇ ਲੱਖ ਇੱਕ ਲੱਖ ਪਚਾਸੀ ਹਜ਼ਾਰ ਬਿੱਲ ਬਣਾਦਾ ਇਹਨਾਂ ਬੰਦਿਆਂ ਦਾ, ਐਸੇ ਹਸਪਤਾਲ ਚ ਕਲੇਸ਼ ਪਿਆ ਤੋਂ ਪੰਦਰਾਂ ਦਿਨ ਪਹਿਲਾਂ।
ਪਤਾ ਨਹੀਂ, ਮੇਰੇ ਮੇਰੀ ਨੌਲੇਜ ਨਹੀਂ।
ਹਾਂ, ਹੁਣ ਤੁਹਾਡੇ ਕਿੱਥੇ ਨਾਲ ਚ ਹੋਣੀਆਂ ਇਹ ਗੱਲਾਂ। ਹੈਲੋ, ਸੋ ਪੰਜਾਬੀਓ, ਆ ਤੁਸੀਂ ਵੀ ਦੇਖ ਲਓ, ਤੁਸੀਂ ਵੀ ਇਲਾਜ ਕਰਾਉਣੇ ਇੱਥੇ, ਦੇਖ ਲਓ ਆਹ ਹਾਲਾਤ ਆ ਹਸਪਤਾਲਾਂ ਦੇ। ਅੰਦਰੋਂ ਲੁੱਟ ਕਰਾਉਣੀ ਆ, ਤੁਸੀਂ ਬੋਲਦੇ ਨਹੀਂ ਹੈਗੇ ਜਦੋਂ ਜਿੰਨੇ ਕਹਿਤਾ ਲੱਖ ਹੈ ਤਾਂ ਦੋ ਲੱਖ ਹੈ ਤਾਂ ਤੁਸੀਂ ਭਰ ਕੇ ਤੁਰ ਜਾਂਦੇ ਹੋ। ਵਧੀਆ ਹੋਰ ਮਰੀਜ਼ ਕੋਲ ਲਿਆ।
ਆ ਦਿਖਾ ਕਿੱਡਾ ਭਾ ਹਸਪਤਾਲ ਖੜਾ ਕੀਤਾ, ਦਿਖਾਈ ਮਾੜਾ ਜਿਹਾ ਤੁਹਾਨੂੰ, ਦਿਖਾ ਦੇ ਲੋਕਾਂ ਨੂੰ। ਸੋ ਪੰਜਾਬੀ ਭਰਾਵੋ, ਮੈਂ ਇਹੀ ਤੁਹਾਨੂੰ ਬੇਨਤੀ ਬਾਰ-ਬਾਰ ਪਹਿਲਾਂ ਵੀ ਬਹੁਤ ਵਾਰੀ ਕੀਤਾ ਵੀ ਜਾਗ ਜਾਓਗੇ ਤਾਂ ਬਚੇ ਰਹੋਗੇ। ਆਹ ਵਿਚਾਰਾ ਮਰੀਜ਼ ਪਿਆ ਆ, ਗੱਡੀ 'ਚ ਪਿਆ, ਦਿੱਲੀ ਹਾਰਟ ਹਸਪਤਾਲ ਹੈ, ਬਠਿੰਡੇ ਦਾ ਬਹੁਤ ਵੱਡਾ ਹਸਪਤਾਲ ਹੈ ਇਹ।
ਲੁੱਟ ਲੁੱਟ ਖਾਂਦੇ ਆ ਲੋਕਾਂ ਨੂੰ।
ਇਹ ਮਸ਼ਹੂਰ ਹਸਪਤਾਲ ਹੈ ਬਠਿੰਡੇ ਦਾ ਵੱਡਾ, ਪਰ ਇਹ ਲੁੱਟ ਦਾ ਕੇਂਦਰ ਹੈ, ਲੁੱਟ ਦਾ ਕੇਂਦਰ ਅਸੀਂ ਕਹਾਂਗੇ। ਆਹ ਵਿਚਾਰਾ ਆਇਆ ਮੁਕਤਸਰ ਤੋਂ, ਇਹ ਬੰਦੇ ਦਾਖਲ ਹੋਏ ਆ ਇੱਥੇ। ਜਿੱਦੇ ਇਹ ਦਾਖਲ ਹੋਏ ਆ, ਇਹਨਾਂ ਨੂੰ ਇਹ ਕਿਹਾ ਗਿਆ ਕਿ ਤੁਹਾਡਾ ਸੱਤਰ ਹਜ਼ਾਰ ਆਪਰੇਸ਼ਨ ਦਾ ਲਾਵਾਂਗੇ, ਬਾਕੀ ਅਸੀਂ ਜਿਹੜਾ ਲੱਖ ਡੇਢ ਲੱਖ ਦਾ ਖਰਚਾ ਹੋਊਗਾ, ਸਵਾ ਪੰਜ ਲੱਖ ਰੁਪਈਆ ਬਿੱਲ ਬਣਾਤਾ। ਗਰੀਬ ਬੰਦੇ ਆ, ਬਿਰਕਦੇ ਆ, ਕੁਦਰਤੀ ਇਹਨਾਂ ਨੇ ਮੈਨੂੰ ਫੋਨ ਕਰ ਲਿਆ। ਮੈਂ ਆ ਕੇ ਇਹਨੂੰ ਗੱਲ ਹੀ ਇਹ ਕਹੀ ਹੈ, ਮੈਂ ਕਿਹਾ ਨਹੀਂ ਮੈਂ ਮਰੀਜ਼ ਚੱਕ ਕੇ ਲਿਜਾਊਂਗਾ ਤਾਂ ਨਹੀਂ ਤੁਸੀਂ ਦੱਸੋ ਇਹ ਪੈਸੇ ਕਿਵੇਂ ਬਣਾਏ ਆ। ਇੱਕ ਪਰਚੀ ਸੀ, ਇਹਦਾ ਫਰਲਾ ਕੱਢ ਲਿਆ, ਦੱਸਣ ਲੱਗ ਗਏ ਆ ਉੱਨੀ ਹਜ਼ਾਰ ਇਹਦਾ ਜੀ, ਆ ਵੀਹ ਹਜ਼ਾਰ ਇਹਦਾ ਜੀ, ਪੰਜਾਹ ਹਜ਼ਾਰ ਇਹਦਾ। ਪਰ ਜਦੋਂ ਮੈਨੂੰ ਕਿਹਾ, ਮੈਂ ਕਿਹਾ ਮੈਨੂੰ ਪਰਚੀ ਦਿਓ, ਮੈਂ ਕਿਸੇ ਹੋਰ ਡਾਕਟਰ ਨਾਲ ਰਾਏ ਕਰਨੀ ਹੈ, ਤਾਂ ਪਰਚੀ ਲੁਕੋ ਲਈ। ਜਿਹੜਾ ਜਿਹਦਾ ਬੈਠਾ ਅੰਦਰ ਇਹਨਾਂ ਦਾ ਸੰਦੀਪ ਕੀ ਪ੍ਰਚੰਡਾ
ਪ੍ਰਚੰਡਾ
ਠੰਡਾ। ਸਹੀ ਹੈ, ਸਹੀ ਹੈ, ਸਹੀ ਹੈ।
ਮੈਨੇਜਰ ਹੈ ਇੱਥੋਂ ਦਾ, ਤਾਂ ਉਹ ਲੁਕੋ ਕੇ ਕਹਿੰਦਾ, ਮੁੜ ਕੇ ਕਹਿੰਦਾ ਠੀਕ ਆ, ਇਹਨਾਂ ਨੇ ਲੱਖ ਸਵਾ ਲੱਖ ਰੁਪਇਆ ਛੱਡਤਾ। ਜੇ ਯਾਰ ਇਹ ਚੋਰ ਨਹੀਂ ਤਾਂ ਸਵਾ ਲੱਖ ਕਿਉਂ ਛੱਡਣਗੇ?
ਬਿਲਕੁਲ ਸਹੀ ਹੈ, ਸਹੀ ਹੈ ਭਾਜੀ।
ਜੇ ਸਹੀ ਹੁੰਦੇ ਨਾ ਮੈਨੂੰ ਇਹ ਤੇ ਪੁਲਿਸ ਬੁਲਾ ਕੇ ਹੀ ਫੜਾ ਸਕਦੇ ਸੀ ਵੀ ਤੂੰ ਕੌਣ ਆ ਸਾਡੇ ਹਸਪਤਾਲ ਜਾ ਕੇ ਖਲਲ ਪਾਉਣ ਵਾਲਾ।
ਬਿਲਕੁਲ
ਸੋ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਇਹ ਹਸਪਤਾਲ ਨਹੀਂ ਹੈਗੇ, ਇਹ ਤਾਂ ਹੁਣ ਲੁੱਟ ਦਾ ਕੇਂਦਰ ਬਣ ਗਏ। ਇਹ ਡਾਕਟਰ ਨਹੀਂ ਹੈਗੇ, ਇਹ ਡਾਕੂ ਆ, ਡਾਕੂ।
ਸਹੀ ਹੈ,
ਦੂਜੀ ਗੱਲ ਮੈਂ ਹੋਰ ਕਹਿਣਾ, ਸਾਰੇ ਡਾਕਟਰ ਨਹੀਂ ਇੱਕੋ ਜਿਹੇ ਹੈਗੇ। ਬਠਿੰਡੇ ਦੇ ਵਿੱਚ ਬਹੁਤ ਹਸਪਤਾਲ ਇੱਥੇ ਇਹੋ ਜਿਹੇ ਵੀ ਹੈਗੇ ਜਿਹੜੇ ਬਹੁਤ ਨੇਕ ਦਿਲ ਬੰਦੇ ਡਾਕਟਰ ਨੇ, ਕੋਈ ਬਾਹਲੇ ਪੈਸੇ ਵੀ ਨਹੀਂ ਲੈਂਦੇ ਤੇ ਸਪੈਸ਼ਲਿਸਟ ਨੇ, ਮਾਹਰ ਵੀ ਨੇ, ਚੰਗੇ ਨੇ, ਉਹ ਵੀ ਡਾਕਟਰ ਹੈਗੇ। ਪਰ ਖਾਸ ਕਰਕੇ ਦਿੱਲੀ ਹਾਰਟ ਵਾਲੇ ਦਾ ਸਭ ਤੋਂ ਵੱਡਾ ਇਹ ਲੁੱਟ ਦਾ ਕੇਂਦਰ ਬਣਿਆ ਹੋਇਆ। ਸੋ ਮੈਂ ਇਹੀ ਬੇਨਤੀ ਕਰਦਾ ਵੀ ਜਾਗ ਜੋ ਯਾਰ, ਐ ਨਾ ਹੋਇਆ ਕਰੇ ਵੀ ਜਿੰਨੇ ਤੁਹਾਡੇ ਕੋਲੋਂ ਮੰਗ ਲੈਂਦੇ ਆ, ਪੰਜਾਹ ਮੰਗ ਲਿਆ, ਲੱਖ ਮੰਗ ਲਿਆ, ਜਾ ਕੇ ਡਾਕਟਰਾਂ ਨੂੰ ਫੜਾ ਦਿੰਦੇ ਆ। ਤੇ ਮੈਂ ਵੀ ਬੰਦੇ ਹੀ ਆ,
ਸਹੀ ਹੈ, ਸਹੀ ਹੈ ਭਾਜੀ।
ਮੈਂ ਆ ਕੇ ਇਹਨਾਂ ਦੇ ਮਗਰ ਪਿਆ ਤਾਂ ਉਹ ਸਵਾ ਲੱਖ ਕਿਵੇਂ ਮਾਫ ਕਰ ਗਏ? ਪਹਿਲਾਂ ਇਹ ਪੰਜ ਰੁਪਏ ਛੱਡਣ ਨੂੰ ਤਿਆਰ ਨਹੀਂ। ਆਹ ਖੜਾ ਵਿਚਾਰਾ, ਇਹਦੀ ਮਾਂ ਨੂੰ ਕਿਹਾ, ਆ ਆ ਕਿੱਥੇ ਆਹ ਖੜੀ ਆ ਮੁੰਡੇ ਦੀ ਮਾਂ, ਇਹਨੂੰ ਉਹੀ ਕਹਿੰਦਾ ਸੰਦੀਪ ਮੈਨੇਜਰ, ਕਹਿੰਦਾ ਥੋੜਾ ਮਰੀਜ਼, ਕਹਿੰਦਾ ਮੈਂ ਕਿਸੇ ਕਮਰੇ 'ਚ ਪਾਉਂ ਸਾਈਡ ਤੇ, ਨਾ ਛੁੱਟੀ ਦੇ ਮੈਂ ਮਰ ਗਿਆ, ਤੁਸੀਂ ਜ਼ਿੰਮੇਵਾਰ ਹੋ। ਕਹਿੰਦਾ ਨਹੀਂ, ਸਵਾ ਦੋ ਲੱਖ ਰੁਪਈਆ ਭਰੋ।
ਅੱਜ ਤੋਂ ਡੇਢ ਸਾਲ ਪਹਿਲਾਂ ਮੇਰਾ ਮੁੰਡਾ ਇੱਥੇ ਮਰਿਆ, ਪੰਜ ਲੱਖ ਰੁਪਇਆ ਲਿਆ।
ਨਾ ਕੱਲ ਸਾਢੇ ਪੰਜ
ਪੰਜ ਦਿਨ ਪਾਈ ਰੱਖਿਆ ਬਿਨਾਂ ਗੱਲ ਤੋਂ ਤੇ ਵੈਂਟੀਲੇਟਰ ਤੇ ਫਿਰ ਕਹਿੰਦੇ ਵੀ ਅਸੀਂ ਰੈਫਰ ਕਰਨਾ। ਦੱਸੋ ਜੀ,
ਅਸੀਂ ਤਾਂ ਉਹੀ ਮਰੇ ਪਏ ਆਂ।
ਹੁਣ ਆਹ ਆਹ ਹਾਲਾਤ ਤੁਸੀਂ ਹਸਪਤਾਲਾਂ ਦੇ ਦੇਖ ਲਓ ਭਰਾਵੋ।
ਤੁਸੀਂ ਭਾਜੀ ਕੰਪਲੇਂਟ ਕਰਨੀ ਸੀ?
ਕੌਣ ਸੁਣਦਾ ਯਾਰ ਕੰਪਲੇਂਟਾਂ, ਕਿਹੜਾ ਸੁਣਦਾ?
ਕੰਪਲੇਂਟ ਸਾਨੂੰ ਤਾਂ ਰਾਤ ਨੂੰ ਕੱਢਿਆ ਇੱਥੋਂ, ਸਾਨੂੰ ਤਾਂ ਕੱਢਿਆ ਹੀ ਰਾਤ ਨੂੰ ਹੈ।
ਅੱਛਾ,
ਸਾਨੂੰ ਨੰਬਰ ਮਿਲਿਆ,
ਠੀਕ ਹੈ।
ਸਾਨੂੰ ਕਹਿੰਦੇ ਵੀ ਰਾਤ ਨੂੰ ਜਾਓ ਤੁਸੀਂ ਇੱਥੋਂ।
ਇਹ ਤੋਂ ਵੱਡੀ ਕੰਪਲੇਂਟ ਕੋਈ ਨਹੀਂ ਮੁਕਤ ਬਠਿੰਡੇ ਦੇ ਵਿੱਚ।
ਨਹੀਂ ਨਹੀਂ, ਬਹੁਤ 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 ਵਧੀਆ ਗੱਲ ਹੈ ਭਾਜੀ ਜੀ।
ਮਰਿਆ ਤੋਂ ਬਾਅਦ ਚ ਅੰਦਰ ਨਹੀਂ ਵੜਨ ਦਿੰਦੇ।
ਸਹੀ ਹੈ, ਸਹੀ ਹੈ ਜੀ, ਸਹੀ ਹੈ।
ਨਹੀਂ ਸਾਡਾ ਮਰੀਜ਼
ਮਰੇ ਹੋਏ ਨੂੰ ਨਾ ਵੈਂਟੀਲੇਟਰ ਤੇ ਪਾਈ ਰੱਖਦੇ ਆ,
ਪਾਉਂਦੇ ਆ, ਪਾਉਂਦੇ ਆ, ਪਾਉਂਦੇ।
ਰੱਖਦੇ ਆ।
ਕਈ ਕਈ ਦਿਨ ਬਿੱਲ ਬਣਾ ਲੈਂਦੇ ਆ।
ਇਹ ਤਾਂ ਭਾਜੀ ਜੇ ਹੰਗਾਮਾ ਕੀਤਾ ਹੁੰਦਾ ਇਹ ਤੋਂ ਪਹਿਲਾਂ ਇੱਕ ਪੇਸ਼ੈਂਟ ਨਹੀਂ ਕੀਤਾ, ਉਹਦੇ ਵੀ ਬਹੁਤ ਪੈਸੇ ਛੱਡ ਤੇ ਮਾਫ ਕਰਤੇ।
ਹਾਂ, ਪੇਸ਼ੈਂਟ ਨਾਲ ਪਹਿਲਾਂ ਵੀ ਹੋਈ ਹੈ ਗੱਲ।
ਇਹ ਇੱਥੇ ਦਸ ਪੰਦਰਾਂ ਦਿਨ ਪਹਿਲਾਂ ਐਸੇ ਹਸਪਤਾਲ ਦੇ ਵਿੱਚ ਇਹਨਾਂ ਨੇ ਪੈਕੇਜ ਦਿੱਤਾ ਸੀ ਬਾਈ ਇੱਕ।
ਹਾਂ, ਤਾਈਓ ਕਰਦੇ ਬਿਲਕੁਲ ਬਿਲਕੁਲ
ਬਿੱਲ ਵੀ ਮੰਗਿਆ ਕਰੋ, ਹਾਂ ਬਿੱਲ ਜ਼ਰੂਰ ਮੰਗੋ, ਬਿੱਲ ਨਹੀਂ ਪੱਕੇ ਦਿੰਦੇ।
ਬਿਲਕੁਲ ਬਿਲਕੁਲ ਬਸ ਹਾਂ, ਸਹੀ ਹੈ।
ਸਵਾ ਲੱਖ 'ਚ ਪੈਕੇਜ ਦੇਤਾ, ਮਗਰੋਂ ਬਿੱਲ ਬਣਾ ਲਿਆ ਇੱਕ ਲੱਖ ਪਚਾਸੀ ਹਜ਼ਾਰ। ਉਹ ਲੜ ਪਏ ਵੀ ਉਹ ਪੈਕੇਜ ਹੀ ਦੇਤਾ ਸੀ ਸਵਾ ਲੱਖ 'ਚ ਸਾਰਾ, ਤੇ ਪੁਖਤੇ ਕਾਹਦਾ ਬਣਾ ਲਿਆ?
ਫਿਰ ਉਦੋਂ ਇੱਕ ਪਚਾਸੀ, ਹਾਂ ਬਿਲਕੁਲ ਬਿਲਕੁਲ ਸਹੀ ਹੈ।
ਰੌਲਾ ਪੈ ਗਿਆ, ਰੌਲਾ ਪੈਣ ਤੋਂ ਬਾਅਦ ਉਹ ਬੰਦੇ ਲੜ ਕੇ ਸਵਾ ਲੱਖ ਦੇ ਕੇ ਗਏ ਆ।
ਹਾਂ ਹਾਂ ਭਾਜੀ, ਜਿਹੜਾ ਬੋਲ ਜਿਹੜਾ ਬੋਲਦਾ ਉਹਦੀ ਬੱਚਤ ਹੁੰਦੀ ਹੈ।
ਸੋ ਯਾਰ ਬੋਲਣਾ ਸਿੱਖੋ, ਐ ਲੋਟਣਾ। ਮੈਂ ਤੁਸੀਂ ਸਾਰੇ ਇੱਥੇ ਮਰੀਜ਼, ਤੁਹਾਡੇ ਕੋਈ ਨਾਲ ਦਾ ਮਰੀਜ਼ ਇੱਥੇ ਦਾਖਲ ਆ, ਕੋਈ ਤੁਸੀਂ ਆਪ ਮਰੀਜ਼ ਦਾਖਲ ਹੋ, ਘੱਟੋ ਘੱਟ ਇਹਨਾਂ ਦਾ ਗਲ ਫੜੋ ਉੱਠ ਕੇ, ਐ ਨਹੀਂ ਇਹ ਲੋਟ ਆਉਣੇ ਡਾਕਟਰ।
ਸਹੀ ਹੈ, ਸਹੀ। ਹਾਂ ਹਾਂ ਭਾਜੀ,
ਤੇ ਸਰਕਾਰਾਂ ਵੀ ਕਿੱਥੇ ਸੁੱਤੀਆਂ ਪਈਆਂ ਨੇ ਯਾਰ,
ਸਹੀ ਹੈ ਜੀ,
ਆਹ ਹਾਲਾਤ ਹੋਏ ਖੜੇ ਆ।
ਸਹੀ ਹੈ।
ਖਾਂਦੇ ਹੀ ਗਰੀਬਾਂ ਨੂੰ ਹੈ, ਗਰੀਬਾਂ ਦਾ ਖਾਂਦੇ ਆ।
ਹੁਣ ਠੀਕ ਹੈ ਭਾਜੀ, ਠੀਕ ਹੋ ਗਏ, ਠੀਕ ਹੈ।
ਲੈ ਜਾਓ ਬਾਈ, ਲੈ ਜਾਓ।
ਗੁਰੂ ਪਿਆਰਿਓ, ਅਜਿਹੇ ਹਸਪਤਾਲਾਂ ਦੇ ਲਾਇਸੈਂਸ ਹੀ ਕੈਂਸਲ ਹੋ ਜਾਣੇ ਚਾਹੀਦੇ ਨੇ ਜੋ ਹਸਪਤਾਲ ਹਸਪਤਾਲ ਘੱਟ ਤੇ ਬੁੱਚੜਖਾਨੇ ਜ਼ਿਆਦਾ ਨੇ। ਜੀ ਹਾਂ, ਅਜਿਹੇ ਹਸਪਤਾਲਾਂ ਨੂੰ ਅਸੀਂ ਬੁੱਚੜਖਾਨੇ ਹੀ ਕਹਾਂਗੇ ਜੋ ਮਰੀਜ਼ਾਂ ਦਾ ਇਲਾਜ ਘੱਟ ਕਰਦੇ ਨੇ ਤੇ ਉਹਨਾਂ ਦੀ ਛਿੱਲ ਜ਼ਿਆਦਾ ਲਾਹੁੰਦੇ ਨੇ। ਤੇ ਜੇਕਰ ਤੁਹਾਡੇ ਨੇੜੇ ਤੇੜੇ ਵੀ ਕੋਈ ਵੀ ਅਜਿਹਾ ਹਸਪਤਾਲ ਜਾਂ ਅਜਿਹਾ ਅਦਾਰਾ ਹੈ ਜਿੱਥੇ ਗਰੀਬਾਂ ਉੱਤੇ ਜ਼ੁਲਮ ਹੁੰਦਾ ਹੋਵੇ, ਜਿੱਥੇ ਬਿਨਾਂ ਮਤਲਬ ਤੋਂ ਗਰੀਬਾਂ ਦੀ ਛਿੱਲ ਲਾਹੀ ਜਾਂਦੀ ਹੋਵੇ, ਤਾਂ ਤੁਹਾਡਾ ਫਰਜ਼ ਬਣਦਾ ਹੈ ਕਿ ਪੁਲਿਸ ਅਤੇ ਪ੍ਰਸ਼ਾਸਨ ਨੂੰ ਉਸ ਦੀ ਇਤਲਾਹ ਤੁਸੀਂ ਜ਼ਰੂਰ ਦੇਵੋ ਜਾਂ ਲਾਈਵ ਵੀਡੀਓ ਬਣਾ ਕੇ ਆਪਣਾ ਪੁਆਇੰਟ ਵੀ ਸੋਸ਼ਲ ਮੀਡੀਆ ਤੇ ਜ਼ਰੂਰ ਪਾਓ ਤਾਂ ਜੋ ਅਜਿਹੇ ਲੋਕ ਬੇਨਕਾਬ ਹੋ ਸਕਣ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।